ਤਾਂ ਤੁਹਾਡਾ ਡੋਲੂ ਫੜਿਆ ਹੋਊਗਾ, ਟਿਫਨ ਮੂਹਰੇ ਟੰਗਿਆ ਹੋਊਗਾ ਤੇ ਤੁਹਾਨੂੰ ਪੁੱਛਣਾ ਨਹੀਂ ਕਿਸੇ ਨੇ। ਸੋ ਮੌਕਾ ਹੈ, ਸਾਂਭ ਲਓ, ਬਾਅਦ ਚ ਭੋਗਾਂ ਤੇ ਇਕੱਠੇ ਨਾ ਹੋਇਓ। ਉਹ ਕਹਿੰਦੇ ਤੁਹਾਡਾ ਜਰਨੈਲ ਕੌਣ ਆ? ਕਹਿੰਦੇ ਜਰਨੈਲ ਬਾਬਾ ਜੀ ਤੁਸੀਂ। ਕਹਿੰਦਾ ਫਿਰ ਪਹਿਲਾ ਮੋਢਾ ਮੈਂ ਦਿਓ। ਇੱਥੇ ਗੱਲ ਬਣਦੀ ਹੈ ਇਤਿਹਾਸ ਦੀ, ਇੱਥੇ ਤਾਂ ਬਣਦੀ ਆ। ਜਗਜੀਤ ਸਿੰਘ ਡੱਲੇਵਾਲ ਜੀ ਅੱਜ ਸਾਡੇ ਲਈ ਲੜੀ ਜਾਂਦੇ ਆ। ਬੁੱਢਾ ਜਰਨੈਲ ਆ, ਉਹ ਕੀ ਕਹਿੰਦਾ, ਜਦੋਂ ਉਹਨਾਂ ਨੂੰ ਫੜ ਕੇ ਲੈ ਕੇ ਗਏ, ਉਹਨਾਂ ਦੇ ਸਾਥੀ ਮਰਨ ਵਰਤ ਤੇ ਬੈਠੇ, ਉਹ ਜਦੋਂ ਉਹ ਆਏ ਉੱਥੋਂ, ਉਹ ਕਹਿੰਦੇ ਤੁਸੀਂ ਨਹੀਂ ਬਹਿਣਾ, ਤੁਹਾਡਾ ਜਰਨੈਲ ਮੈਂ ਆ ਤੇ ਪਹਿਲਾਂ ਮਰਨ ਵਰਤ ਮੈਂ ਬੈਠੂੰ। ਇਹ ਆ ਸਾਡੇ ਜਰਨੈਲ। ਸਾਡੇ ਇਤਿਹਾਸ ਦੇ ਜਰਨੈਲ ਦੁਬਾਰਾ ਫੇਰ ਜੰਮਦੇ ਆ, ਸਾਨੂੰ ਪਛਾਣਨ ਦੀ ਲੋੜ ਆ। ਸੰਘਰਸ਼ ਉਹ ਨਹੀਂ ਹੁੰਦਾ, ਸੰਘਰਸ਼ ਆ ਜਿਹੜੇ ਸਾਲਾਂ ਸਾਲਾਂ ਤੋਂ ਚੱਲੀ ਜਾਂਦੇ, ਇਹ ਹੁੰਦੇ ਆ। ਸੋ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਤਾਂ ਤੁਸੀਂ ਹੈਗੇ ਵਾਰਸ ਸਿੱਖਾਂ ਦੇ, ਪੰਜਾਬ ਦੇ ਗੁਰੂ ਸਾਹਿਬ ਦੇ ਵਾਰਸ ਆ, ਤਾਂ ਹੁਣ ਆ ਜਾਓ, ਨਹੀਂ ਤਾਂ ਇਕੱਲਾ ਇਹ ਨਾ ਕਹਿ ਦਿਆ ਕਰੋ ਵੀ ਟੋਲ ਫ੍ਰੀ ਹੋ ਗਿਆ, ਬਸ ਕੰਮ ਸਾਡਾ ਮੁੱਕ ਗਿਆ। ਤੇ ਇਹ ਵੀ ਨਾ ਕਿਹਾ ਕਰੋ ਵੀ ਇਹ ਸੜਕਾਂ ਰੋਕਦੇ ਸਾਨੂੰ ਤੰਗ ਕਰਦੇ ਆ, ਤੰਗ ਤੁਹਾਡੇ ਕਰਕੇ ਬੈਠੇ ਆ। ਕੁਝ ਗੱਲਾਂ ਤੁਹਾਡੇ ਨਾਲ ਇਤਿਹਾਸ ਦੀ ਕਰਨੀ ਆ, ਉਹ ਇਸ ਗੱਲ ਲਈ ਕਰਨੀ ਆ ਕਿ ਇਸ ਧਰਨੇ ਨਾਲ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਬੜੀ ਮੇਲ ਖਾਂਦੀ ਆ। ਇਤਿਹਾਸ ਅਸੀਂ ਇਸ ਲਈ ਪੜ੍ਹਦੇ ਹਾਂ ਕਿ ਇਤਿਹਾਸ ਤੋਂ ਹੀ ਸਿੱਖ ਕੇ ਆਪਦਾ ਭਵਿੱਖ ਤੈਅ ਕਰਨਾ ਹੁੰਦਾ। ਜਦੋਂ ਮੁਲਤਾਨ ਦਾ ਕਿਲ੍ਹਾ ਫਤਿਹ ਕਰਨਾ ਸੀ, ਮੇਰੇ ਬਹੁਤ ਵੀਰ ਜਾਣਦੇ ਵੀ ਹੋਣਗੇ ਪਰ ਕਈ ਵੀਰਾਂ ਨੂੰ ਪਤਾ ਨਹੀਂ, ਪਰ ਦੱਸਣਾ ਜ਼ਰੂਰ ਪੈਂਦਾ ਕਿਉਂਕਿ ਇਤਿਹਾਸ ਕਿੱਥੇ ਜਾ ਕੇ ਫੇਰ ਦੁਬਾਰਾ ਆਪਣੇ ਆਪ ਨੂੰ ਰਿਪੀਟ ਕਰਦਾ, ਫੇਰ ਦੁਹਰਾਉਂਦਾ, ਉਹ ਗੱਲ ਜ਼ਰੂਰ ਕਰਨੀ ਬਣਦੀ ਆ। ਜਦੋਂ ਮੁਲਤਾਨ ਦਾ ਕਿਲ੍ਹਾ ਫਤਿਹ ਕਰਨਾ ਸੀ ਮਹਾਰਾਜਾ ਰਣਜੀਤ ਸਿੰਘ ਨੇ, ਹਰੀ ਸਿੰਘ ਨਲੂਆ ਜੀ ਗਏ ਉੱਥੇ। ਉੱਥੋਂ ਜਦੋਂ ਆਪਦੇ ਬਰੂਦ ਲੈ ਕੇ ਗਏ ਤੇ ਤਾਂ ਤੋਂ ਜਦੋਂ ਅੱਗ ਦੇ ਗੋਲੇ ਆਏ ਤਾਂ ਉਹ ਉਸੇ ਬਰੂਦ ਨਾਲ ਜ਼ਖਮੀ ਹੋ ਗਏ। ਉਹ ਜ਼ਖਮੀ ਹੋ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਨੂੰ ਦੇਖਣ ਆਏ ਤੇ ਅੱਖਾਂ ਨਮ ਹੋ ਗਈਆਂ, ਉਦਾਸ ਹੋ ਗਏ, ਕਹਿੰਦੇ ਮੇਰੀ ਇੱਕ ਬਾਂਹ ਵੱਢੀ ਗਈ ਅੱਜ। ਪਰ ਉਹ ਅਰਦਾਸ ਲਈ ਦਰਬਾਰ ਸਾਹਿਬ ਗਏ, ਅਕਾਲ ਤਖਤ ਸਾਹਿਬ ਤੇ ਗਏ, ਉਹ ਭਾਈ ਹਰੀ ਸਿੰਘ ਨਲੂਆ ਲਈ ਅਰਦਾਸ ਕਰਨ ਗਏ। ਉੱਥੇ ਸਾਧੂ ਸਿੰਘ ਭੰਗੀ ਮਿਸਲ ਦੇ ਜਥੇਦਾਰ ਮਿਲੇ। ਉਹਨਾਂ ਨੇ ਜਦੋਂ ਦੱਸੇ ਪੁੱਛਿਆ ਵੀ ਕੀ ਗੱਲ ਆ, ਉਹਨਾਂ ਨੇ ਦੱਸਿਆ ਵੀ ਮੁਲਤਾਨ ਦਾ ਕਿਲ੍ਹਾ ਜੋ ਕਾਫੀ ਲੰਮੇ ਸਮੇਂ ਤੋਂ ਫਤਿਹ ਨਹੀਂ ਹੁੰਦਾ, ਉਹਦੇ ਸੰਬੰਧ 'ਚ ਜਿਹੜੀ ਕਾਰ ਜਿਹੜੀ ਵੀ ਉੱਥੇ ਘਟਨਾ ਵਾਪਰੀ ਉਹ ਦੱਸੀ। ਤਾਂ ਪਰ ਸਾਧੂ ਸਿੰਘ ਭੰਗੀ ਮਿਸਲ ਦੇ ਜਥੇਦਾਰ ਉਹਨਾਂ ਨੇ ਕਿਹਾ ਵੀ ਜਮ ਜਮ ਤੋਪ ਲੈ ਕੇ ਚੱਲੀਏ। ਜਮ ਜਮ ਤੋਪ ਉਹ ਤੋਪ ਹੈ ਜਿਹੜੀ ਅਬਦਾਲੀ ਤੋਂ ਖੋਹੀ ਸੀ। ਔਰ ਉਹ ਤੋਪ ਜਦੋਂ ਲੈ ਕੇ ਗਏ, ਉਹ ਤੋਪ 'ਚ ਚੌਦਾਂ ਫੁੱਟ ਲੰਮੀ ਤੇ ਇੱਕੀ ਕਿਲੋ ਬਰੂਦ ਪੈਂਦਾ ਸੀ। ਸਭ ਤੋਂ ਵੱਡੀ ਤੋਪ ਉਸ ਟਾਈਮ ਦੀ ਮੰਨੀ ਜਾਂਦੀ ਸੀ। ਉਦੋਂ ਲੈ ਕੇ ਗਏ ਤੇ ਇਹ ਤੈਅ ਹੋਇਆ ਵੀ ਇੱਕੋ ਥਾਂ ਤੇ ਇੱਕੀ ਜਾਂ ਵੀਹ ਗੋਲੇ ਜੇ ਤੁਸੀਂ ਦਾਗੋਗੇ ਤੇ ਕਿਲ੍ਹਾ ਢਹਿ ਢੇਰੀ ਹੋ ਜਾਏਗਾ। ਤੇ ਜਦੋਂ ਤੀਜਾ ਗੋਲਾ ਮਾਰਿਆ, ਪਹਿਲਾ ਗੋਲਾ ਜਦੋਂ ਸਿੱਟਿਆ, ਇੱਕ ਮੁਖਬਰ ਸੀਗਾ ਜਿਹਨੇ ਜੰਗਨਾਮਾ ਫਾਰਸੀ 'ਚ ਲਿਖਿਆ, ਉਹ ਮੁਖਬਰ ਸਿੱਖਾਂ ਦੇ ਵਿੱਚ ਰਹਿੰਦਾ ਸੀ ਤੇ ਪਰ ਸੀ ਵਿਰੋਧੀਆਂ ਦਾ। ਉਹਨੇ ਦੱਸਿਆ ਵੀ ਜੋ ਪਹਿਲਾ ਗੋਲਾ ਚੱਲਿਆ ਤਾਂ ਧਰਤੀ ਹਿੱਲੀ ਮੁਲਤਾਨ ਦੀ ਤੇ ਇਹ ਲੱਗਿਆ ਵੀ ਕਿਲ੍ਹਾ ਗਿਆ। ਦੂਸਰਾ ਗੋਲਾ ਦਾਗਿਆ ਤਾਂ ਇਹ ਲੱਗਿਆ ਵੀ ਹੁਣ ਇਦੂੰ ਅਗਲੇ ਗੋਲੇ ਤੇ ਕਿਲ੍ਹਾ ਢਹਿ ਢੇਰੀ। ਪਰ ਜਦੋਂ ਤੀਜਾ ਗੋਲਾ ਦਾਗਿਆ ਤਾਂ ਪਹੀਆ ਟੁੱਟ ਗਿਆ। ਜਦੋਂ ਤੋਪ ਦਾ ਪਹੀਆ ਟੁੱਟਿਆ, ਜੰਗ ਦਾ ਮਾਹੌਲ ਸੀ, ਉਸਨੇ ਫਿਰ ਪਤਾ ਕੀਤਾ ਵੀ ਕੀ ਹਲਚਲ ਕਾਹਤੋਂ ਹੋਈ ਆ। ਉਹ ਕਹਿੰਦੇ ਵੀ ਪਹੀਆ ਟੁੱਟ ਗਿਆ ਤੇ ਤੋਪ ਹੁਣ ਕੰਮ ਨਹੀਂ ਕਰਨੀ। ਅੱਗੋਂ ਜਿਹੜਾ ਮੁਜ਼ੱਫਰ ਖਾਂ ਸੀ ਉਹਦੇ ਕੋਲ ਉਨੱਤੀ ਟੋਪਾਂ ਤੋਪਾਂ ਸੀ, ਉਹਦਾ ਲਗਾਤਾਰ ਹਮਲਾ ਹੋ ਰਿਹਾ ਸੀ। ਔਰ ਜੰਗ ਦੇ ਮੈਦਾਨ 'ਚ ਇੰਨੇ ਛੋਟੇ ਟਾਈਮ ਦੇ ਵਿੱਚ ਕਿਸੇ ਕਾਰੀਗਰ ਨੂੰ ਲਿਆ ਕੇ ਉਹ ਪਹੀਆ ਲਾਉਣਾ ਬੜਾ ਮੁਸ਼ਕਲ ਸੀ। ਪਰ ਉਹ ਬੜਾ ਖੁਸ਼ ਹੋਇਆ ਜਿਹੜਾ ਮੁਖਬਰ ਸੀ, ਉਹ ਕਹਿੰਦਾ ਹੁਣ ਇਹਨਾਂ ਦਾ ਕੁਝ ਨਹੀਂ ਹੋਣਾ। ਪਰ ਉਦੋਂ ਕਿਸੇ ਨੇ ਉਹਨਾਂ ਨੂੰ ਰਾਏ ਦਿੱਤੀ, ਕਹਿੰਦੇ ਵੀ ਜੇ ਤੁਸੀਂ ਆਦਾ ਮੋਢਾ ਲਾ ਦੋਗੇ ਜਿੱਥੇ ਪਹੀਆ ਟੁੱਟਿਆ ਤੇ ਫੇਰ ਇਹ ਤੋਪ ਚੱਲ ਜੂ, ਪਰ ਜਿਹੜੇ ਤੋਪ ਚੱਲ ਜਦੋਂ ਗੋਲਾ ਚੱਲੂਗਾ ਤੇ ਉਹ ਬੰਦਾ ਨਹੀਂ ਹੋਣਾ, ਉਹ ਸ਼ਹੀਦੀ ਪਾਊਗਾ। ਤੇ ਜਦੋਂ ਉੱਤੇ ਹਲਚਲ ਮੱਚੀ, ਹਫੜਾ ਦਫੜੀ ਮੱਚੀ, ਤੇ ਉਸ ਮੁਖਬਰ ਨੂੰ ਇਹ ਲੱਗਿਆ ਵੀ ਸ਼ਾਇਦ ਹੁਣ ਭੱਜ ਗਏ ਸਿੱਖ ਜਿਹੜੇ ਆਪਦੇ ਨੂੰ ਬਹਾਦਰ ਕਹਿੰਦੇ ਸੀ, ਤੇ ਅੱਜ ਇਹ ਭੱਜ ਗਏ, ਹੁਣ ਨਹੀਂ ਉੱਥੇ ਕੋਈ ਖੜਦਾ। ਪਰ ਜਦੋਂ ਉਹ ਨੇੜੇ ਗਿਆ ਤੇ ਉਹ ਦੇਖ ਕੇ ਹੈਰਾਨ ਹੋ ਗਿਆ ਵੀ ਸਿੱਖਾਂ ਨੇ ਇੱਕ ਦੂਜੇ ਦੀਆਂ ਬਾਹਾਂ ਫੜੀਆਂ ਵੀਆਂ ਸੀਗੀਆਂ ਵੀ ਪਹਿਲਾ ਮੋਢਾ ਮੈਂ ਦਿਉ ਤੇ ਪਹਿਲਾ ਮੋਢਾ ਮੈਂ ਦਿਉ। ਪਰ ਉਦੋਂ ਜਿਹੜੇ ਸੰਦੇ ਪੰਗੀ ਮਿਸਲ ਦੇ ਸਰਦਾਰ ਸਾਧੂ ਸਿੰਘ ਜੀ ਸੀ, ਉਹ ਕਹਿੰਦੇ ਤੁਹਾਡਾ ਜਰਨੈਲ ਕੌਣ ਆ? ਕਹਿੰਦੇ ਜਰਨੈਲ ਬਾਬਾ ਜੀ ਤੁਸੀਂ। ਕਹਿੰਦਾ ਫਿਰ ਪਹਿਲਾ ਮੋਢਾ ਮੈਂ ਦਿਉ। ਇੱਥੇ ਗੱਲ ਬਣਦੀ ਹੈ ਇਤਿਹਾਸ ਦੀ, ਇੱਥੇ ਤਾਂ ਬਣਦੀ ਆ। ਜਗਜੀਤ ਸਿੰਘ ਡੱਲੇਵਾਲ ਜੀ ਅੱਜ ਸਾਡੇ ਲਈ ਲੜੀ ਜਾਂਦੇ ਆ, ਬੁੱਢਾ ਜਰਨੈਲ ਆ, ਉਹ ਕੀ ਕਹਿੰਦਾ ਜਦੋਂ ਉਹਨਾਂ ਨੂੰ ਫੜ ਕੇ ਲੈ ਕੇ ਗਏ, ਉਹਨਾਂ ਦੇ ਸਾਥੀ ਮਰਨ ਵਰਤ ਤੇ ਬੈਠੇ, ਉਹ ਜਦੋਂ ਉਹ ਆਏ ਉੱਥੋਂ, ਉਹ ਕਹਿੰਦੇ ਤੁਸੀਂ ਨਹੀਂ ਬਹਿਣਾ, ਤੁਹਾਡਾ ਜਰਨੈਲ ਮੈਂ ਆ ਤੇ ਪਹਿਲਾਂ ਮਰਨ ਵਰਤ ਮੈਂ ਬੈਠੂੰ। ਇਹ ਆ ਸਾਡੇ ਜਰਨੈਲ, ਸਾਡੇ ਇਤਿਹਾਸ ਦੇ ਜਰਨੈਲ ਦੁਬਾਰਾ ਫੇਰ ਜੰਮਦੇ ਆ, ਸਾਨੂੰ ਪਛਾਣਨ ਦੀ ਲੋੜ ਆ। ਐਵੇਂ ਨਾ ਹੋਵੇ ਭੋਗਾਂ ਤੇ ਅਸੀਂ ਇਕੱਠ ਕਰੇ ਜਾਈਏ, ਉੱਥੇ ਫਿਰ ਬਰਛਿਆਂ ਤੇ ਆਈ ਜਾਂਦੇ ਆ, ਉਦਾਂ ਸਾਡਾ ਕੋਈ ਫਾਇਦਾ ਨਹੀਂ। ਮੈਂ ਇੱਕ ਬੇਨਤੀ ਹੋਰ ਕਰਦਾ ਭਗਵੰਤ ਮਾਨ ਸਾਹਿਬ, ਜਦੋਂ ਦਾ ਦਿੱਲੀ ਤੁਸੀਂ ਐਮਪੀ ਸੀ, ਦਿੱਲੀ ਗਏ, ਉਦੋਂ ਤੁਸੀਂ ਵਿੱਚ ਵੜ ਕੇ, ਤੁਸੀਂ ਵੀਡੀਓ ਵੀ ਵੇਖੀ ਹੋਣੀ ਆ, ਵਿੱਚ ਵੜ ਕੇ ਕਹਿੰਦੇ ਸੀ ਆਜੋ ਰਾਮਲੀਲਾ ਗਰਾਊਂਡ 'ਚ ਤੁਹਾਡੇ ਵਾਸਤੇ ਬੜਾ ਪ੍ਰਬੰਧ ਕੀਤਾ ਆ। ਹੁਣ ਤਾਂ ਆ ਪਿਆ ਸੰਗਰੂਰ, ਹੁਣ ਕਿੱਥੇ ਗਿਆ ਤੂੰ? ਹੁਣ ਤੈਨੂੰ ਦੀਂਦਾ ਹੀ ਨਹੀਂਗਾ। ਔਰ ਜਦੋਂ ਆ ਜਿੰਨੇ ਵੀ ਠੱਗ, ਮੈਂ ਕਹਿੰਦਾ ਜਿੰਨੇ ਠੱਗ ਪਾਰਟੀਆਂ, ਇਹਨਾਂ ਨੇ ਕੋਈ ਮਾੜਾ ਮੋਟਾ ਸ਼ੋਸ਼ਾ ਕਰਨਾ ਹੁੰਦਾ, ਇੱਕ ਫੋਨ ਕਰਦੇ ਆ, ਰੈਲੀਆਂ ਬਣ ਜਾਂਦੀਆਂ, ਬੈਰੀਗੇਡ ਤੋੜਨਾ, ਪਾਣੀ ਦੀ ਵਿਛਾੜ ਜੀ ਹੁੰਦੀ ਆ, ਤੇ ਉਹ ਕਹਿ ਦਿੰਦੇ ਦੇਖੋ ਜੀ ਬਹੁਤ ਸੰਘਰਸ਼ ਕਰਦਾ। ਸੰਘਰਸ਼ ਉਹ ਨਹੀਂ ਹੁੰਦਾ, ਸੰਘਰਸ਼ ਆ ਜਿਹੜੇ ਸਾਲਾਂ ਸਾਲਾਂ ਤੋਂ ਚੱਲੀ ਜਾਂਦੇ ਇਹ ਹੁੰਦੇ ਆ। ਸੋ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਤਾਂ ਤੁਸੀਂ ਹੈਗੇ ਵਾਰਸ ਸਿੱਖਾਂ ਦੇ, ਪੰਜਾਬ ਦੇ ਗੁਰੂ ਸਾਹਿਬ ਦੇ ਵਾਰਸ ਆ, ਤਾਂ ਹੁਣ ਆ ਜਾਓ, ਨਹੀਂ ਤਾਂ ਇਕੱਲਾ ਇਹ ਨਾ ਕਹਿ ਦਿਆ ਕਰੋ ਵੀ ਟੋਲ ਫ੍ਰੀ ਹੋ ਗਿਆ ਬਸ ਕੰਮ ਸਾਡਾ ਮੁੱਕ ਗਿਆ। ਤੇ ਇਹ ਵੀ ਨਾ ਕਿਹਾ ਕਰੋ ਵੀ ਇਹ ਸੜਕਾਂ ਰੋਕਦੇ ਸਾਨੂੰ ਤੰਗ ਕਰਦੇ ਆ। ਤੰਗ ਤੁਹਾਡੇ ਕਰਕੇ ਬੈਠੇ ਆ, ਨਹੀਂ ਤਾਂ ਤੁਹਾਡਾ ਡੋਲੂ ਫੜਿਆ ਹੋਊਗਾ, ਟਿਫਨ ਮੂਹਰੇ ਟੰਗਿਆ ਹੋਊਗਾ ਤੇ ਤੁਹਾਨੂੰ ਪੁੱਛਣਾ ਨਹੀਂ ਕਿਸੇ ਨੇ। ਸੋ ਮੌਕਾ ਸਾਂਭ ਲਓ, ਬਾਅਦ ਚ ਭੋਗਾਂ ਤੇ ਇਕੱਠੇ ਨਾ ਹੋਇਓ।